ਹਾਂਜੀ ਦੋਸਤੋ, ਸਵਾਗਤ ਹੈ ਤੁਹਾਡਾ ਸਾਰੇ ਭਰਾਵਾਂ ਦਾ ਆਪਣੀ ਅੱਜ ਦੀ ਇਸ ਵੀਡੀਓ ਦੇ ਵਿੱਚ। ਆਪਾਂ ਸੇਲ ਦੇ ਲਈ ਸੁਪਰ ਸੀਡਰ ਲੈ ਕੇ ਆਏ ਹਾਂ PDC ਵਾਲਿਆਂ ਦਾ। ਸੁਪਰ ਸੀਡਰ ਦੀ ਆਪਾਂ ਤੁਹਾਨੂੰ ਸਾਰੀ ਜਾਣਕਾਰੀ ਅੱਗੇ ਵੀਡੀਓ ਦੇ ਵਿੱਚ ਦੱਸਾਂਗੇ, ਸੁਪਰ ਸੀਡਰ ਦਾ model, rate, area, phone number ਵਗੈਰਾ। ਤੁਸੀਂ ਵੀਡੀਓ ਨੂੰ ਪੂਰਾ ਜ਼ਰੂਰ ਦੇਖ ਲਿਓ ਤੇ ਬਾਕੀ ਗਰੁੱਪਾਂ ਦੇ ਵਿੱਚ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ, ਤਾਂ ਜੋ ਕਿਸੇ ਵੀਰ ਨੇ ਕੋਈ ਸੁਪਰ ਸੀਡਰ ਵਗੈਰਾ ਖਰੀਦਣਾ ਹੁੰਦਾ ਹੈ ਤਾਂ ਵੀਡੀਓ ਦੇਖ ਕੇ ਵੀਰ ਖਰੀਦ ਸਕਦੇ ਨੇ ਜੀ। ਸੋ ਵੀਡੀਓ ਦੇਖਣ ਵਾਲੇ ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਜਿਹੜੇ ਭਰਾ ਵੀਡੀਓ ਆਪਣੀ YouTube ਤੇ ਦੇਖ ਰਹੇ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ Facebook ਵਾਲੇ ਵੀਰ ਆਪਣੇ ਇਸ ਪੇਜ ਨੂੰ ਫੋਲੋ ਜ਼ਰੂਰ ਕਰ ਲਿਓ ਜੀ। ਨੰਬਰ ਆਪਣੇ ਚੈਨਲ ਦਾ ਸਕਰੀਨ ਤੇ ਚੱਲ ਰਿਹਾ ਹੈ। ਇਸ ਨੰਬਰ ਤੇ ਤੁਸੀਂ ਆਪਣੇ ਸਾਧਨ ਦੀਆਂ 5-7 ਫੋਟੋਆਂ ਤੇ 2 ਮਿੰਟ ਦੀ ਵੀਡੀਓ ਬਣਾ ਕੇ ਭੇਜ ਸਕਦੇ ਹੋ ਐਡ ਕਰਵਾਉਣ ਦੇ ਲਈ। ਹੁਣ ਆਪਾਂ ਗੱਲ ਕਰਾਂਗੇ ਇਸ ਸੁਪਰ ਸੀਡਰ ਦੇ ਬਾਰੇ। ਸਕਰੀਨ ਤੇ ਤੁਸੀਂ ਦੇਖ ਰਹੇ ਹੋ ਫੋਟੋਆਂ, PDC ਵਾਲਿਆਂ ਦਾ ਇਹ ਸੁਪਰ ਸੀਡਰ ਹੈ। ਸਾਈਜ਼ ਦੀ ਗੱਲ ਕਰੀਏ, ਇਹਦਾ ਸਾਈਜ਼ ਹੈਗਾ ਜੀ 7 ਫੁੱਟਾ, ਮਾਡਲ 2023 ਆ। ਚੱਲਿਆ ਇਹ ਬਹੁਤ ਹੀ ਘੱਟ ਹੋਇਆਗਾ, 50-60 ਪੈਸੇ ਇਸ ਦੇ ਬਲੇਟਾਂ ਦੀ ਕੰਡੀਸ਼ਨ ਹੈ ਤੇ ਵੀਰ ਵੱਲੋਂ ਇੱਕ ਸੀਜ਼ਨ ਦੀ ਗਾਰੰਟੀ ਦਿੱਤੀ ਜਾਊਗੀ। ਇਹ ਗੱਲ ਜ਼ਿਆਦਾ ਉਹ ਹੈ, ਇੱਕ ਸੀਜ਼ਨ ਦੀ ਗਾਰੰਟੀ ਦਿੱਤੀ ਜਾਊਗੀ। ਵੀਰ ਸੇਲ ਤਾਂ ਕਰ ਰਿਹਾ, ਟਰੈਕਟਰ ਵੀਰ ਨੇ ਵੱਡਾ 4x4 ਲਿਆ, ਤਾਂ ਕਰਕੇ ਸੁਪਰ ਸੀਡਰ ਹੁਣ ਵੱਡਾ ਲੈਣਾ, ਤਾਂਹੀਓ ਇਹ ਸੁਪਰ ਸੀਡਰ ਨੂੰ ਸੇਲ ਕਰ ਰਹੇ ਆ। ਆਪਦੀ ਆਪਦੀ ਕਣਕ ਬੀਜੀ ਹੈ, ਕੋਈ ਕਿਰਾਏ ਤੇ ਨਹੀਂ ਚੱਲਿਆ ਹੋਇਆ ਇਹ ਸੁਪਰ ਸੀਡਰ। ਬਾਕੀ ਕੰਡੀਸ਼ਨ ਬਿਲਕੁਲ ਨਵਿਆਂ ਵਰਗੀ ਆ। PDC ਵਾਲਿਆਂ ਦਾ 7 ਫੁੱਟਾ ਸਾਈਜ਼ ਹੈ, ਮਾਡਲ 2023 ਆ। ਰੇਟ ਦੀ ਗੱਲ ਕਰੀਏ, 1,20,000 ਰੁਪਇਆ ਸੁਪਰ ਸੀਡਰ ਦੀ ਡਿਮਾਂਡ ਹੈ। ਇਹ ਸੁਪਰ ਸੀਡਰ ਮੋਹਾਲੀ ਏਰੀਏ ਦੇ ਵਿੱਚ ਸੇਲ ਦੇ ਲਈ ਆ। ਫੋਨ ਨੰਬਰ ਵੀਡੀਓ ਦੇ ਟਾਈਟਲ ਦੇ ਵਿੱਚ ਦਿੱਤਾ ਹੋਇਆ। ਜੇ ਕਿਸੇ ਭਰਾ ਨੇ ਸੁਪਰ ਸੀਡਰ ਖਰੀਦਣਾ ਹੋਵੇ, ਤੁਸੀਂ ਇਹਨਾਂ ਵੀਰਾਂ ਨਾਲ ਗੱਲਬਾਤ ਕਰਕੇ ਇਸ ਨੂੰ ਖਰੀਦ ਸਕਦੇ ਹੋ। ਬਾਕੀ ਵੀਡੀਓ ਚੰਗੀ ਲੱਗੀ ਤਾਂ ਵੱਧ ਤੋਂ ਵੱਧ ਗਰੁੱਪਾਂ ਦੇ ਵਿੱਚ ਆਪਣੇ ਭਰਾਵਾਂ ਨਾਲ ਸ਼ੇਅਰ ਜ਼ਰੂਰ ਕਰਿਓ ਵੀਡੀਓ ਨੂੰ, ਤਾਂ ਜੋ ਕਿਸੇ ਨੇ ਕੋਈ ਖਰੀਦਣਾ ਹੋਵੇ ਸੁਪਰ ਸੀਡਰ ਖਰੀਦ ਸਕਦੇ ਨੇ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਆਪਾਂ ਮਿਲਦੇ ਹਾਂ ਕਿਸੇ ਅਗਲੀ ਨਵੀਂ ਵੀਡੀਓ ਦੇ ਵਿੱਚ ਕਿਸੇ ਨਵੇਂ ਸਾਧਨ ਦੇ ਨਾਲ। ਧੰਨਵਾਦ ਜੀ।